ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ Cooking of Punjab ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਤਰੀਕ ਸੱਤ ਹੈ, ਅੱਜ ਗਣੇਸ਼ ਚਤੁਰਦਸ਼ੀ ਹੈ। ਤੁਹਾਨੂੰ ਸਾਰਿਆਂ ਨੂੰ ਗਣੇਸ਼ ਚਤੁਰਦਸ਼ੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਗਣੇਸ਼ ਜੀ ਦਾ ਪ੍ਰਿਯ ਪ੍ਰਸ਼ਾਦ ਮੋਦਕ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਮੋਦਕ ਅਸੀਂ ਸੂਜੀ ਅਤੇ ਮਲਾਈ ਤੋਂ ਤਿਆਰ ਕਰਾਂਗੇ। ਆਜੋ ਫਿਰ ਰੈਸਪੀ ਸ਼ੁਰੂ ਕਰਦੇ ਹਾਂ। ਇੱਧਰ ਗੈਸ ਤੇ ਮੈਂ ਪੈਨ ਰੱਖ ਲਿਆ। ਇਸ ਵਿੱਚ ਤਿੰਨ ਚਮਚ ਦੇਸੀ ਘਿਓ ਦੇ ਪਾਵਾਂਗੇ। ਦੇਸੀ ਘਿਓ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਘਿਓ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਗੈਸ ਦੀ ਫਲੇਮ ਮੈਂ ਲੋ ਹੀ ਰੱਖੀ ਹੈ। ਹੁਣ ਇੱਕ ਕੌਲੀ ਬਰੀਕ ਸੂਜੀ ਦੀ ਲਵਾਂਗੇ। ਸੂਜੀ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਹੁਣ ਇਸ ਵਿੱਚ ਸੂਜੀ ਨੂੰ ਚੰਗੀ ਤਰ੍ਹਾਂ ਘਿਓ ਵਿੱਚ ਮਿਕਸ ਕਰਾਂਗੇ ਤੇ ਲਗਾਤਾਰ ਚਲਾਉਂਦੇ ਹੋਏ ਦੋ ਤਿੰਨ ਮਿੰਟ ਲੋ ਫਲੇਮ ਤੇ ਭੁੰਨ ਲੈਣਾ ਹੈ। ਸਾਰਾ ਪ੍ਰੋਸੈਸ ਆਪਾਂ ਲੋ ਫਲੇਮ ਤੇ ਹੀ ਕਰਨਾ ਹੈ। ਹੁਣ ਸੂਜੀ ਨੂੰ ਭੁੰਨਦਿਆਂ ਨੂੰ ਦੋ ਤਿੰਨ ਮਿੰਟ ਹੋ ਗਏ ਹਨ। ਸੂਜੀ ਆਪਣੀ ਥੋੜ੍ਹੀ ਜਿਹੀ ਭੁੰਨੀ ਗਈ। ਹੁਣ ਇਸ ਵਿੱਚ ਚਾਰ ਚਮਚ ਨਾਰੀਅਲ ਦਾ ਬੁਰਾਦਾ ਪਾਵਾਂਗੇ। ਨਾਰੀਅਲ ਦਾ ਬੁਰਾਦਾ ਪਾਉਣਾ ਆਪਸ਼ਨਲ ਹੈ, ਤੁਸੀਂ ਬਗੈਰ ਇਸ ਨੂੰ ਇਸ ਤੋਂ ਵੀ ਬਣਾ ਸਕਦੇ ਹੋ। ਨਾਰੀਅਲ ਦਾ ਬੁਰਾਦਾ ਪਾਉਣ ਨਾਲ ਥੋੜ੍ਹੇ ਜਿਹੇ ਸੂਜੀ ਦਾ ਟੇਸਟ ਬਦਲ ਜਾਂਦਾ ਹੈ। ਹੁਣ ਇਸ ਨੂੰ ਵੀ ਇਸ ਵਿੱਚ ਲਗਾਤਾਰ ਚਲਾਉਂਦੇ ਹੋਏ ਦੋ ਤਿੰਨ ਮਿੰਟ ਭੁੰਨ ਲਵਾਂਗੇ, ਜਦ ਤੱਕ ਕਿ ਸੂਜੀ ਆਪਣੀ ਚੰਗੀ ਤਰ੍ਹਾਂ ਭੁੰਨੀ ਨਹੀਂ ਜਾਂਦੀ। ਹੁਣ ਸੂਜੀ ਚੰਗੀ ਤਰ੍ਹਾਂ ਆਪਣੀ ਭੁੰਨੀ ਗਈ। ਸੂਜੀ ਵਿੱਚੋਂ ਬਹੁਤ ਵਧੀਆ ਖੁਸ਼ਬੂ ਆਉਣ ਲੱਗ ਗਈ। ਹੁਣ ਇਸ ਵਿੱਚ ਤਿੰਨ ਚਮਚ ਮੈਂ ਫਰੈਸ਼ ਮਲਾਈ ਦੇ ਪਾਵਾਂਗੀ, ਤਿੰਨ ਚਾਰ ਚਮਚ ਦੁੱਧ ਦੇ ਪਾਵਾਂਗੀ, ਤਾਂ ਜੋ ਸੂਜੀ ਆਪਣੀ ਸੌਫਟ ਹੋ ਜਾਵੇ ਤੇ ਸੂਜੀ ਦਾ ਦਾਣਾ ਦਾਣਾ ਫੁੱਲ ਜਾਵੇ। ਤੁਸੀਂ ਚਾਹੋ ਤਾਂ ਇਸ ਵਿੱਚ ਫਰੈਸ਼ ਖੋਆ ਵੀ ਪਾ ਸਕਦੇ ਹੋ, ਜੇਕਰ ਤੁਹਾਡੇ ਕੋਲ ਹੈਗਾ। ਮਲਾਈ ਤੇ ਦੁੱਧ ਪਾਉਣ ਨਾਲ ਵੀ ਇਸ ਵਿੱਚ ਖੋਏ ਵਰਗਾ ਹੀ ਟੇਸਟ ਆਉਂਦਾ ਹੈ। ਹੁਣ ਇਸ ਨੂੰ ਚੰਗੀ ਤਰ੍ਹਾਂ ਇਸ ਵਿੱਚ ਮਿਕਸ ਕਰਾਂਗੇ, ਜਦ ਤੱਕ ਕਿ ਸੂਜੀ ਆਪਣੀ ਫੁੱਲ ਨਹੀਂ ਜਾਂਦੀ। ਸੂਜੀ ਆਪਣੀ ਚੰਗੀ ਤਰ੍ਹਾਂ ਫੁੱਲ ਗਈ। ਸੂਜੀ ਨੇ ਘਿਓ ਛੱਡ ਦਿੱਤਾ ਹੈ। ਸੂਜੀ ਵਿੱਚੋਂ ਬਹੁਤ ਵਧੀਆ ਖੁਸ਼ਬੂ ਆਉਣ ਲੱਗ ਗਈ। ਸੂਜੀ ਦਾ ਆਪਾਂ ਕਲਰ ਵੀ ਚੇਂਜ ਨਹੀਂ ਕਰਨਾ। ਹੁਣ ਇਸ ਵਿੱਚ ਇੱਕ ਕੌਲੀ ਮੈਂ ਪੀਸੀ ਹੋਈ ਖੰਡ ਦੀ ਲੈ ਲਈ। ਤੁਸੀਂ ਖੰਡ ਆਪਣੇ ਟੇਸਟ ਦੇ ਅਕੋਰਡਿੰਗ ਲੈਣੀ ਹੈ। ਮੈਂ ਥੋੜ੍ਹੀ ਜਿਹੀ ਖੰਡ ਘੱਟ ਹੀ ਲਈ ਹੈ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹੋ। ਹੁਣ ਇਸ ਨੂੰ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ। ਖੰਡ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈ। ਸੂਜੀ ਨੇ ਘਿਓ ਛੱਡ ਦਿੱਤਾ ਤੇ ਮਲਾਈ ਨੇ ਵੀ। ਹੁਣ ਗੈਸ ਦੀ ਫਲੇਮ ਮੈਂ ਬੰਦ ਕਰਾਂਗੀ। ਇਸ ਹੁਣ ਇੱਧਰ ਇੱਕ ਮਿਕਸੀ ਦਾ ਜਾਰ ਲਿਆ, ਉਸ ਵਿੱਚ ਕਾਜੂ ਪਾ ਦਿੱਤੇ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਬਦਾਮ। ਕਾਜੂ ਬਦਾਮ ਪਾਉਣੇ ਆਪਸ਼ਨਲ ਹੈ। ਹੁਣ ਥੋੜ੍ਹਾ ਜਿਹਾ ਗੁੜ ਪਾ ਦਿੱਤਾ ਤੇ ਦੋ ਚਮਚ ਨਾਰੀਅਲ ਦਾ ਬੁਰਾਦਾ। ਤੁਸੀਂ ਨਾਰੀਅਲ ਦੇ ਬੁਰਾਦੇ ਤੋਂ ਵੀ ਇਸ ਦੀ ਸਟਫਿੰਗ ਬਣਾ ਸਕਦੇ ਹੋ। ਹੁਣ ਇਸ ਨੂੰ ਮੈਂ ਦਰਦਰਾ ਜਿਹਾ ਮਿਕਸੀ ਦੇ ਜਾਰ ਵਿੱਚ ਪੀਸ ਲਵਾਂਗੀ। ਲਓ ਜੀ, ਸਾਰੇ ਮਿਸ਼ਰਣ ਨੂੰ ਮੈਂ ਦਰਦਰਾ ਜਿਹਾ ਪੀਸ ਲਿਆ। ਹੁਣ ਇਸ ਨੂੰ ਇੱਕ ਬਰਤਨ ਵਿੱਚ ਕੱਢ ਲਵਾਂਗੀ।
ਤੁਸੀਂ ਬਗੈਰ ਸਟਫਿੰਗ ਤੋਂ ਵੀ ਇਸ ਨੂੰ ਬਣਾ ਸਕਦੇ ਹੋ, ਵਿੱਚ ਸੂਜੀ ਦੇ ਡਰਾਈ ਫਰੂਟ ਪਾ ਕੇ। ਹੁਣ ਸੂਜੀ ਵੀ ਆਪਣੀ ਥੋੜ੍ਹੀ ਜਿਹੀ ਠੰਡੀ ਹੋ ਗਈ, ਇੱਧਰ ਆਪਣਾ ਮਿਸ਼ਰਣ ਵੀ ਸਟਫਿੰਗ ਵਾਲਾ ਸੈੱਟ ਹੋ ਗਿਆ। ਸੂਜੀ ਨੂੰ ਜ਼ਿਆਦਾ ਠੰਡੀ ਨਹੀਂ ਕਰਨਾ। ਹੁਣ ਨਿੰਬੂ ਦੇ ਆਕਾਰ ਦਾ ਥੋੜ੍ਹਾ ਜਿਹਾ ਪੇੜਾ ਲਵਾਂਗੇ, ਇਸ ਨੂੰ ਹੱਥ 'ਤੇ ਥੋੜ੍ਹਾ ਜਿਹਾ ਚਪਟਾ ਕਰ ਲਵਾਂਗੇ। ਹੁਣ ਛੋਟੇ ਛੋਟੀਆਂ ਗੋਲੀਆਂ ਸਟਫਿੰਗ ਦੀਆਂ ਬਣਾ ਕੇ ਇਸ ਵਿੱਚ ਇਸ ਨੂੰ ਫਿਲ ਕਰਾਂਗੇ ਅਤੇ ਚਾਰੇ ਪਾਸੇ ਤੋਂ ਬੰਦ ਕਰ ਦੇਵਾਂਗੇ। ਤੁਸੀਂ ਚਾਹੋ ਤਾਂ ਸਟਫਿੰਗ ਦੀਆਂ ਗੋਲੀਆਂ ਛੋਟੇ ਛੋਟੀਆਂ ਬਣਾ ਕੇ ਅਲੱਗ ਪਲੇਟ ਵਿੱਚ ਵੀ ਲੱਗ ਰੱਖ ਸਕਦੇ ਹੋ, ਤਾਂ ਜੋ ਤੁਹਾਨੂੰ ਮੋਦਕ ਬਣਾਉਣ ਵਿੱਚ ਆਸਾਨੀ ਹੋਵੇ। ਹੁਣ ਮੈਂ ਸਾਰੀ ਸਟਫਿੰਗ ਇਸ ਵਿੱਚ ਭਰ ਦਿੱਤੀ। ਹੁਣ ਇਸ ਨੂੰ ਮੋਦਕ ਦੀ ਸ਼ੇਪ ਸ਼ੇਪ ਦੇ ਦੇਵਾਂਗੇ। ਜੇਕਰ ਤੁਹਾਡੇ ਕੋਲ ਮੋਦਕ ਵਾਲਾ ਸੰਚਾ ਹੈਗਾ, ਤੁਸੀਂ ਇਸ ਨੂੰ ਉਸ ਵਿੱਚ ਵੀ ਬਣਾ ਸਕਦੇ ਹੋ। ਹੁਣ ਮੋਦਕ ਬਣ ਗਿਆ। ਹੁਣ ਇਸ ਨੂੰ ਚਮਚ ਦੀ ਸਹਾਇਤਾ ਨਾਲ ਮੋਦਕ ਵਾਲਾ ਡਿਜ਼ਾਈਨ ਦੇਵਾਂਗੇ ਅਤੇ ਚਾਰੇ ਪਾਸੇ ਤੋਂ ਮੋਦਕ ਦੀ ਤਰ੍ਹਾਂ ਡਿਜ਼ਾਈਨ ਦੇ ਦੇਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਪਲੇਨ ਵੀ ਰੱਖ ਸਕਦੇ ਹੋ। ਲਓ ਜੀ, ਮੋਦਕ ਆਪਣਾ ਬਣ ਕੇ ਤਿਆਰ ਹੈ। ਮੋਦਕ ਦੇਖਣ ਵਿੱਚ ਬਹੁਤ ਹੀ ਵਧੀਆ ਲੱਗ ਰਿਹਾ ਹੈ। ਹੁਣ ਦੂਸਰਾ ਮੋਦਕ ਵੀ ਮੈਂ ਇਸੇ ਤਰ੍ਹਾਂ ਬਣਾ ਲਵਾਂਗੀ। ਛੋਟਾ ਜਿਹਾ ਪੇੜਾ ਲਵਾਂਗੇ, ਉਸ ਵਿੱਚ ਸਟਫਿੰਗ ਰੱਖਾਂਗੇ ਅਤੇ ਇਸ ਨੂੰ ਚਾਰੇ ਪਾਸੇ ਤੋਂ ਉੱਪਰ ਤੋਂ ਬੰਦ ਕਰ ਦੇਵਾਂਗੇ, ਤਾਂ ਜੋ ਸਟਫਿੰਗ ਆਪਣੀ ਬਾਹਰ ਨਾ ਨਿਕਲ ਸਕੇ। ਹੁਣ ਇਸ ਨੂੰ ਵੀ ਮੈਂ ਮੋਦਕ ਦੀ ਸ਼ੇਪ ਦੇ ਦਿੱਤੀ ਅਤੇ ਚਮਚ ਦੀ ਸਹਾਇਤਾ ਨਾਲ ਇਸ ਉੱਤੇ ਡਿਜ਼ਾਈਨ ਬਣਾ ਦੇਵਾਂਗੇ। ਸਾਰੇ ਮੋਦਕ ਮੈਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲਵਾਂਗੀ। ਸਾਰੇ ਮੋਦਕ ਮੈਂ ਬਣਾ ਕੇ ਤਿਆਰ ਕਰ ਲਏ ਹਨ ਅਤੇ ਇੱਕ ਪਲੇਟ ਵਿੱਚ ਰੱਖ ਲਏ ਹਨ। ਮੋਦਕ ਦੇਖਣ ਵਿੱਚ ਬਹੁਤ ਹੀ ਵਧੀਆ ਲੱਗ ਰਹੇ ਹਨ। ਤੁਸੀਂ ਵੀ ਇਸ ਗਣੇਸ਼ ਚਤੁਰਦਸ਼ੀ 'ਤੇ ਇਸ ਸੂਜੀ ਅਤੇ ਮਲਾਈ ਤੋਂ ਮੋਦਕ ਬਣਾ ਕੇ ਤਿਆਰ ਕਰੋ ਅਤੇ ਗਣੇਸ਼ ਜੀ ਨੂੰ ਭੋਗ ਲਗਾਓ। ਇਸ ਦਾ ਟੇਸਟ ਵੀ ਖੋਏ ਵਰਗਾ ਹੀ ਆਉਂਦਾ ਹੈ। ਸਾਰੇ ਮੋਦਕ ਬਣ ਗਏ ਹਨ। ਹੁਣ ਮੈਂ ਥੋੜ੍ਹਾ ਜਿਹਾ ਗਰੀਨ ਕਲਰ ਲਿਆ ਸੀ, ਉਸ ਵਿੱਚ ਅੱਧਾ ਚਮਚ ਪਾਣੀ ਦਾ ਪਾ ਲਿਆ। ਇਸ ਵਿੱਚ ਉੱਪਰ ਦੀ ਇਸ ਨੂੰ ਕਲਰ ਕਰਾਂਗੇ। ਜੇਕਰ ਤੁਹਾਡੇ ਕੋਲ ਕੇਸਰ ਹੈਗਾ, ਤੁਸੀਂ ਇਸ ਇਸ ਉੱਤੇ ਕੇਸਰ ਵੀ ਲਗਾ ਸਕਦੇ ਹੋ। ਗਰੀਨ ਕਲਰ ਲਾਉਣ ਨਾਲ ਥੋੜ੍ਹੇ ਜਿਹੇ ਮੋਦਕ ਆਪਣੇ ਦੇਖਣ ਵਿੱਚ ਵਧੀਆ ਲੱਗਣਗੇ। ਸਾਰੇ ਮੋਦਕ ਮੈਂ ਇਸੇ ਤਰ੍ਹਾਂ ਸਜਾ ਲਏ ਹਨ। ਹੁਣ ਇੱਕ ਮੋਦਕ ਮੈਂ ਤੁਹਾਨੂੰ ਤੋੜ ਕੇ ਦਿਖਾ ਰਹੀ ਹਾਂ। ਮੋਦਕ ਦੇਖਣ ਵਿੱਚ ਬਹੁਤ ਹੀ ਵਧੀਆ ਲੱਗਦੇ ਹਨ ਅਤੇ ਖਾਣ ਵਿੱਚ ਬਹੁਤ ਟੇਸਟੀ ਹਨ ਅਤੇ ਅੰਦਰ ਤੋਂ ਸਟਫਿੰਗ ਵੀ ਬਹੁਤ ਵਧੀਆ ਬਣੀ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।